ਹੈਲੋ, ਸਤਿ ਸ੍ਰੀ ਅਕਾਲ। ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਆਇਆ। ਅੱਜ ਪਰ ਥੋੜੀ ਜਿਹੀ ਯੂਨੀਕ ਗੱਲ ਇਹ ਹੈ ਕਿ ਸਾਰੀ ਹੀ ਆਡੀਅੰਸ ਮੈਚੁਰ ਆ। ਇੱਥੇ ਚੀਕਾਂ ਚੂਕਾਂ ਦੀ ਉਮੀਦ ਨਾ ਕਰਿਓ, ਤਾੜੀ ਵੀ ਸ਼ਾਇਦ ਘੱਟ ਵੱਧ ਹੀ ਵੱਜੇ। ਉੱਪਰੋਂ ਵਡਭਾਗ ਇਹ ਨੇ ਕਿ ਖਾਲਸਾ ਕਾਲਜ ਦੀ ਜੂ ਵਿੱਚ ਦੁਬਾਰਾ ਆਇਆ। ਰਾਵੀ ਤੇ ਬਿਆਸ ਦੇ ਵਿਚਾਲੇ ਮਾਝਾ ਵਸਦਾ ਏ ਖਾਸ ਏ ਇਲਾਕਾ, ਕਿੱਦਾਂ ਆਮ ਆਖੀਏ। ਲਾਹੌਰ ਦੇ ਗਵਾਂਢੀ ਉੱਤੋਂ ਅਣਖਾਂ ਦੇ ਜਾਏ, ਤੁਸੀਂ ਦੱਸੋ ਕਿੱਦਾਂ ਖੂਬੀਆਂ ਤਮਾਮ ਆਖੀਏ। ਮਾਝੇ ਲੱਗੀ ਡੋਰ, ਡੋਰੀ ਗੁਰੂ ਰਾਮਦਾਸ ਹੱਥ, ਵਾਹਿਗੁਰੂ ਨਿਤ ਸੁਬਹ ਸ਼ਾਮ ਆਖੀਏ। ਚੱਲ ਸਰਤਾਜ ਹੋ ਜਾ ਪਾਕ ਤੇ ਸੁਨਹਿਰੀ, ਅੱਜ ਅੰਮ੍ਰਿਤਸਰ ਨੂੰ ਸਲਾਮ ਆਖੀਏ, ਅੱਜ ਅੰਮ੍ਰਿਤਸਰ ਨੂੰ ਸਲਾਮ ਆਖੀਏ। ਸੋ ਅੱਜ ਉਹ ਵਡਭਾਗਾ ਸਮਾਂ ਹੈ। ਆਪ ਸਭ ਨੂੰ ਰੰਗਾਂ ਦੇ ਇਸ ਤਿਉਹਾਰ ਦੀਆਂ, ਹੋਲੀ ਦੀਆਂ ਤੇ ਹੋਲੇ ਮਹੱਲੇ ਦੀਆਂ ਮੁਬਾਰਕਾਂ। ਅੱਜ ਚੇਤਰ ਦੀ ਸੰਗਰਾਂਦ ਦੇ ਦੇਸੀ ਨਵੇਂ ਵਰੇ ਦੀ ਅੱਜ ਸ਼ੁਰੂਆਤ ਹੋ ਰਹੀ ਹੈ। ਉੱਪਰੋਂ ਦੇਖੋ ਚੰਨ ਬੱਦਲਾਂ 'ਚ ਛੁਪ ਗਿਆ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦੇਣਾ ਸੀ, ਹੁਣੇ ਆ ਜਾਊਗਾ ਤਾਂ ਦੱਸ ਦੂੰਗਾ। ਪੂਰਨਮਾਸ਼ੀ ਦੀ ਰਾਤ ਆ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਖੂਬਸੂਰਤ ਕੋਈ ਰਾਤ ਹੋ ਸਕਦੀ। ਇੱਕ ਵਾਰੀ ਜ਼ੋਰਦਾਰ ਤਾੜੀ ਇਸ ਆਮਦ ਦੇ ਨਾਮ ਦੀ, ਇਸ ਵਿਸਮਾਦ ਦੇ ਨਾਮ ਦੀ, ਇਸ ਆਲਮ ਦੇ ਨਾਮ ਦੀ। ਇਹਨੂੰ ਕਹਿੰਦੇ ਨੇ ਜੀ ਅੰਮ੍ਰਿਤਸਰ। ਹਾਂ। ਜੋ ਲੱਥੇ ਨਾ ਉੱਡੇ ਉਹੀ ਰੰਗ ਪੱਕਾ, ਜੋ ਪੀਵੇ ਉਹ ਚੱਕੀ, ਜੋ ਚੱਲੇ ਉਹ ਚੱਕਾ, ਜੋ ਖੇਲਣੇ ਉਹ ਜਾਣਨ ਤੇ ਉਹੀ ਪਛਾਣਨ ਕਿ ਗੋਲੇ ਤੇ ਵਾਧੇ ਤੋਂ ਵੱਡਾ ਈ ਯੱਕਾ। ਜੋ ਲੱਥੇ। ਆਹ ਦੇਖੋ ਜੀ, ਚੰਦ ਆ ਗਿਆ। ਪਹਿਲਾਂ ਮੈਂ ਤੁਹਾਨੂੰ ਉਹਦੇ ਦੀਦਾਰ ਕਰਾ ਦਾਂ। ਵਾਹ ਜੀ, ਤਾੜੀ ਮਾਰ ਦਿਓ ਜੀ ਇੱਕ ਵਾਰੀ। ਇਸ ਚਾਨਣੀ ਨੇ ਪੁੰਨਿਆ ਤੇ ਜਲਸਾ ਸਜਾਇਆ ਜੀ। ਫਿਰ ਛੁਪ ਗਿਆ। ਦੇਖੋ, ਇਹ ਸ਼ਰਮਾਉਂਦਾ ਹੈ, ਇਹ ਅੰਮ੍ਰਿਤਸਰੀਆ ਨਹੀਂ ਲੱਗ ਰਿਹਾ ਮੈਨੂੰ। ਜੋ ਲੱਥੇ ਨਾ ਉੱਡੇ ਉਹ।
ਵੈਸੇ ਰੌਲਾ ਜਿਹਾ ਪਾ ਦੋ, ਕੋਈ ਨਹੀਂ, ਆਪਾਂ ਅੰਮ੍ਰਿਤਸਰ ਆਏ ਹਾਂ। Thank you so very much. ਇਹਦਾ ਨਾਮ ਹੈ ਜੰਨਤ। ਇਹ ਸਾਡੀ ਟਰੈਵਲ ਡਾਇਰੀ ਇੱਕ ਐਲਬਮ ਆਈ ਸੀ, ਉਹਦੇ ਵਿੱਚ ਇੱਕੀ ਗਾਣੇ ਆ, ਸਾਰੇ ਦੇ ਸਾਰੇ ਇਸੇ ਫੋਨ ਨਾਲ ਵੀਡੀਓ ਸ਼ੂਟ ਹੋਏ ਹੋਏ। ਔਰ ਇਹ ਗਾਣਾ ਬੈਂਫ ਨੈਸ਼ਨਲ ਪਾਰਕ ਕੈਨੇਡਾ, ਜਿਹੜੀ ਕਿ ਮੇਰੀ ਮੋਸਟ ਫੇਵਰਿਟ ਪਲੇਸ ਹੈ ਪਲੈਨਟ ਅਰਥ ਦੇ ਉੱਤੇ, ਜਿੱਥੇ ਕੁਦਰਤ ਵਸਦੀ ਆ, ਜਿੱਥੇ ਇਲਾਹੀ ਖੂਬਸੂਰਤੀ ਆ। ਸੁਣਿਓ।
ਸ਼ਾਇਰਾਨਾ ਖਿਆਲ ਜਿਹੇ ਫਰਮਾਏ ਜਾਂਦੇ ਨੇ, ਪਰਦੇ ਜੰਨਤ ਜਿਹੀ ਦੁਨੀਆ ਤੋਂ ਸਰਕਾਏ ਜਾਂਦੇ ਨੇ।
ਸੁਣਿਓ। ਸੁਣਿਓ।
ਸ਼ਾਇਰਾਨਾ।
ਇਹਨਾਂ ਨੂੰ ਸੌ ਚੋਂ ਸੌ ਨੰਬਰ ਦਿੱਤੇ ਜਾਂਦੇ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਨੂੰ।
ਸੱਜਣ ਰਾਜ਼ੀ ਹੋ ਜਾਵੇ, ਸੱਜਣ ਰਾਜ਼ੀ ਹੋ ਜਾਵੇ, ਇਸ਼ਕ ਹੁੰਦਾ ਹੀਰਿਆਂ ਦੇ ਵਰਗਾ, ਭੰਗੜਾ ਵੀ ਪਾਈਦਾ। ਸੱਜਣ ਰਾਜ਼ੀ ਹੋ ਜਾਵੇ।
ਸਤਿ ਸ਼੍ਰੀ ਅਕਾਲ ਜੀ, this is again Doctor Satinder Sartaaj and we are here in the crown of this beautiful state called Punjab. This is called the city of Amritsar.
ਆ ਵੇਖੋ ਹਾਂ ਜਰਾ ਕੇ ਤੱਕਦਾ ਤੱਕਦਾ ਦਾ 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 ਮੋੜੀ ਕੇ ਮੋੜੀ ਕੇ ਸੁਣ ਕੇ, ਬੱਲੇ ਬੱਲੇ ਨੀ ਹੱਸਦੀ ਦੇ ਦੰਦ ਗਿਣਦਾ, ਸ਼ਾਵਾ ਸ਼ਾਵਾ ਨੀ ਹੱਸਦੀ ਦੇ ਦੰਦ ਗਿਣਦਾ। ਆ ਕਿਹੜੇ ਮੁੰਡੇ ਦੇ ਪੁੱਠੇ ਦਿਨ ਆਏ, ਹੱਸਦੀ ਦੇ ਦੰਦ ਗਿਣਦਾ। ਨੀ ਐਸ ਮੁੰਡੇ ਦੇ ਪੁੱਠੇ ਦਿਨ ਆਏ।
ਆ ਬੱਤੀਆਂ ਦੀਆਂ ਰੌਣਕਾਂ ਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਲਾਹੌਰ ਦੇ ਗਵਾਂਢੀ ਨੇ, ਅੰਮ੍ਰਿਤਸਰੀਏ ਨੇ।
ਆ ਚਾਸ਼ਣੀ ਖੁਮਾਰੀਆਂ ਦੀ ਲੋਰ ਵੇਖ ਲੈ, ਅਜ਼ਲਾਂ ਤੋਂ ਆਸ਼ਕੀ ਦੀ ਤੋਰ ਵੇਖ ਲੈ। ਅੰਬਰਾਂ ਤੇ ਕੀਤਾ ਏ ਬਸੇਰਾ ਚੰਨ ਵੇ, ਦਿਲਾਂ ਦੀ ਜ਼ਮੀਨ ਤੇ ਚਕੋਰ ਵੇਖ ਲੈ। ਇਹ ਗੀਤ ਸਰਤਾਜ ਦਾ ਏ ਹਾਣ ਦਾ, ਇਹ ਗੀਤ ਸਰਤਾਜ ਦਾ ਇਹ ਹਾਣ ਦਾ, ਜੇ ਬੱਤੀਆਂ ਜਗਾ ਲਵੇਂ ਕਿਧਰੇ ਕਿਤੇ ਨੀ ਤੇਰਾ ਰੁਤਬਾ। ਓਏ ਨੱਚ ਕੇ ਦਿਖਾ ਲਵੇ। ਕਿਧਰੇ। ਕਿਸੇ ਐਸੀਆਂ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ। ਗਿਆ ਪੈਰ ਹੈ ਅੰਬਰਸਰ ਰੱਖਿਆ, ਨਾ ਗੱਲ ਮੇਰੇ ਵੱਸ ਦੀ ਰਹੀ। तुम्हें मोहब्बत की राहों में आकर तो देख, तड़पने पे मेरे ना जरा पुलिस की नौकरी पुगा कर तो देख जरा।
ਸਾਰੀ police administration of district of Amritsar, ਸਾਰਿਆਂ ਦਾ ਬਹੁਤ ਵਧੀਆ ਵਾਲੀ। We did a concert for drug addiction ਦੀ ਜਿਹੜੀ ਅਗੇਂਸਟ ਇੱਕ ਮੁਹਿੰਮ ਚਲਾਈ ਸੀ। Recently Honourable His Highness the Governor of Punjab Shri Gulab Chand Kataria ਸਾਹਿਬ ਨੇ ਮੈਨੂੰ ਇਹ ਮਾਣ ਦਿੱਤਾ ਕਿ ਉਹਨਾਂ ਨੇ ਮੈਨੂੰ ਅੰਬੈਸਡਰ ਬਣਾਇਆ anti drug campaign the. Thank you so very much. ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬੱਚਿਓ, ਜਿਹੜੇ ਵੀ ਇੱਥੇ ਪੜ੍ਹਦੇ ਹੋ, ਇੱਕ ਵਾਰੀ ਜ਼ਿੰਦਗੀ 'ਚ ਚਾਹੇ ਤੁਸੀਂ ਪਾਸ ਹੋਵੋ ਜਾਂ ਨਾ, ਸਿਵਲ ਦਾ ਪੇਪਰ ਜ਼ਰੂਰ ਦਿਆ ਕਰੋ, ਵੈਸੇ ਹੀ ਸ਼ੌਕ ਲਈ। ਉਹਨਾਂ ਕੀ ਹੁੰਦਾ ਕਿ ਤੁਹਾਨੂੰ ਬਹੁਤ ਸਾਰੀਆਂ ਜ਼ਿੰਦਗੀ ਦੀਆਂ ਜਿਹੜੀਆਂ ਚੀਜ਼ਾਂ, ਲਾਅ ਐਂਡ ਆਰਡਰਸ, ਵੈਸੇ ਤੁਹਾਡੀ ਸਿਟੀਜ਼ਨਸ਼ਿਪ ਦੀ ਇੰਪੋਰਟੈਂਸ ਸਮਝ ਆ ਜਾਏਗੀ। ਇੱਕ ਵਾਰ ਜ਼ੋਰਦਾਰ ਤਾੜੀ ਸਾਡੀ ਨੇਸ਼ਨ ਦੇ I P S and I A S, I F S officers ਦੇ ਲਈ, ਪਲੇਅਰਸ we, P P S we, P P S also, ਉਹਨਾਂ ਲਈ ਤਾਂ ਜ਼ਿਆਦਾ ਜ਼ੋਰਦਾਰ ਬਣਦੀ ਹੈ।
ਤਾੜੀ। ਹਾ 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 ਦਾ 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 ਦਾ।
ਉਹ ਜੱਟ ਚੜ੍ਹਦੇ ਬਿਨ ਸੈਕਾਂ ਨੂੰ ਅੱਧੀ ਭਾਬੀ ਲੈਂਦੀ ਥੰਮ ਓਏ, ਓ ਕਦੇ ਨਾ ਜੋਰ ਗੋਰਿਆ ਜੱਟਾ ਕਦੀ ਨਾ ਆਇਓ ਕੰਮ ਓਏ। ਜੱਟਾ ਆਖੇ ਲੱਗ ਮਨ ਮੇਰੀਆਂ, ਮਨ ਮੇਰੀਆਂ, ਘੋੜੀ ਮੋੜ ਦਾ ਵੇਲੇ ਬੰਨ ਓਏ।